ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਨੂੰ, ਮੁੜ ਤੋਂ ਸਵਾਗਤ ਹੈ YouTube ਵਾਲੇ ਫਾਰਮਰ ਚੈਨਲ ਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜੀ ਪੰਜਾਬ ਦੇ ਵਿੱਚ ਸੋਲਾਂ, ਸਤਾਰਾਂ, ਅਠਾਰਾਂ ਆਉਂਦੇ ਚਾਰ ਤਿੰਨ ਚਾਰ ਦਿਨਾਂ ਦੀ ਮੌਸਮ ਦੀ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਸਾਰੀ ਜਾਣਕਾਰੀ ਦੇਵਾਂਗੇ ਜੀ। ਸੈਟਲਾਈਟ ਇਮੇਜ ਦੇਖਾਂਗੇ, ਮੌਸਮ ਵਿਭਾਗ ਵੱਲੋਂ ਜਾਰੀ ਅਲਰਟ ਦੇਖਾਂਗੇ, ਕਿਉਂਕਿ ਹੁਣ ਲਗਾਤਾਰ ਪੰਜ ਚਾਰ ਦਿਨਾਂ ਤੋਂ ਗਰਮੀ ਦਾ ਮਾਹੌਲ ਪੰਜਾਬ ਦੇ ਉੱਪਰ ਬਣਿਆ ਹੋਇਆ ਹੈ। ਪ੍ਰਕੋਪ ਦੀ ਤਰ੍ਹਾਂ ਇੱਕ ਤਰੀਕੇ ਨਾਲ ਮੌਨਸੂਨ ਇਸ ਵਾਰ ਵਰਤਾਰਾ ਕਰਦਾ ਦਿਖਾਈ ਦੇ ਰਿਹਾ, ਕਿਉਂਕਿ ਕੋਈ ਵੱਡੀਆਂ ਕਾਰਵਾਈਆਂ ਮੀਂਹ ਦੇ ਨਾ ਹੋਣ ਦੇ ਕਾਰਨ ਮੁੜ ਤੋਂ ਗਰਮੀ ਨੇ ਆਪਣਾ ਜ਼ੋਰ ਫੜ ਲਿਆ ਜੀ ਪੰਜਾਬ ਦੇ ਵਿੱਚ। ਪਰ ਹੁਣ ਜੋ ਅਲਰਟ ਜਾਰੀ ਹੋਏ ਨੇ, ਉਹਨਾਂ ਤੋਂ ਇੱਕ ਉਮੀਦ ਬੱਝਦੀ ਦਿਖਾਈ ਦੇ ਰਹੀ ਹੈ ਕਿ ਪੰਜਾਬ ਦੇ ਵਿੱਚ ਮੁੜ ਤੋਂ ਗਰਮੀ ਤੋਂ ਰਾਹਤ ਮਿਲ ਸਕਦੀ ਹੈ ਜੀ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰ ਦਿਓ ਜੀ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਮੈਂਸ਼ਨ ਕਰ ਦਿਓ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਤੁਹਾਡੇ ਇਲਾਕੇ ਦੇ ਹਾਲਾਤਾਂ ਦਾ ਪਤਾ ਲੱਗ ਸਕੇ। ਇਮੇਜ ਤੋਂ ਸਾਫ਼ ਦਿਖਾਈ ਦੇ ਰਿਹਾ ਕਿ ਅੱਜ ਸੋਲਾਂ ਜੁਲਾਈ ਪੰਜਾਬ ਦੇ ਵਿੱਚ ਕੋਈ ਵੱਡੀਆਂ ਕਾਰਵਾਈਆਂ ਹੁੰਦੀਆਂ ਨਹੀਂ ਦਿਖਾਈ ਦੇ ਰਹੀਆਂ, ਜਿਸ ਤੋਂ ਕਿ ਪਤਾ ਲੱਗਦਾ ਹੈ ਕਿ ਦੁਬਾਰਾ ਤੋਂ ਅੱਜ ਗਰਮੀ ਦਾ ਰੁੱਖ ਪੰਜਾਬ ਦੇ ਵਿੱਚ ਬਣਿਆ ਰਹੇਗਾ। ਹਵਾਵਾਂ ਦੇ ਵਿੱਚ ਹੁੰਮਸ ਹੋਣ ਦੇ ਕਾਰਨ ਮੁੜਕੇ ਵਾਲੀ ਗਰਮੀ ਅੱਜ ਬਣੀ ਰਹੇਗੀ ਜੀ। ਹਵਾ ਦਾ ਕੋਈ ਵੱਡਾ ਬੁੱਲਾ ਪੰਜਾਬ ਦੇ ਵਿੱਚ ਫਿਲਹਾਲ ਆਉਂਦਾ ਦਿਖਾਈ ਨਹੀਂ ਦੇ ਰਿਹਾ। ਗੱਲ ਕਰ ਲਈਏ, ਅਗਰ ਤੁਹਾਨੂੰ ਥੋੜ੍ਹੀ ਜਿਹੀ ਇਮੇਜ ਜ਼ੂਮ ਕਰਕੇ ਦਿਖਾਵਾਂ ਤਾਂ ਇੱਕ ਸਿਸਟਮ ਜਿਹੜੇ ਨੇ ਉਹ ਚੱਕਰਵਾਤੀ ਰੂਪ ਦੇ ਵਿੱਚ ਬਣਦੇ ਹੋਏ ਪੰਜਾ ਥੋੜ੍ਹੇ ਜਿਹੇ ਭਾਰਤ ਵਿੱਚ ਅਤੇ ਪੂਰਬੀ ਹਿੱਸੇ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜੋ ਆਉਂਦੇ ਦਿਨਾਂ ਦੇ ਵਿੱਚ ਉੱਤਰੀ ਭਾਰਤ ਵੱਲ ਕੂਚ ਕਰਦੇ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੀ ਅਲਰਟ ਜਿਹੜੇ ਨੇ ਉਹ ਮੌਸਮ ਵਿਭਾਗ ਵੱਲੋਂ ਜਾਰੀ ਹੋਏ ਨੇ। ਉਹ ਅਲਰਟ ਦੇਖ ਲੈਂਦੇ ਕੀ ਹੈ ਜੀ। ਮੌਸਮ ਵਿਭਾਗ ਵੱਲੋਂ ਜਿਹੜੇ ਤਾਜ਼ਾ ਅਲਰਟ ਜਾਰੀ ਹੋਏ ਨੇ ਜੀ, ਪੰਦਰਾਂ ਤਰੀਕ ਦੀ ਕਾਰਵਾਈ ਕੋਈ ਵੱਡੀ ਮੈਟਰ ਨਹੀਂ ਕਰਦੀ ਕਿਉਂਕਿ ਲੰਘ ਚੁੱਕਿਆ ਜੀ। ਅੱਜ ਸੋਲਾਂ ਤਰੀਕ ਨੂੰ ਹਲਕੇ ਤੋਂ ਦਰਮਿਆਨੇ ਮੀਂਹ ਦੱਸੇ ਗਏ ਨੇ, ਜਿਨ੍ਹਾਂ ਦੇ ਵਿੱਚ ਚੰਡੀਗੜ੍ਹ ਤੋਂ ਲੈ ਕੇ ਨਵਾਂ ਸ਼ਹਿਰ ਵਾਲੀ ਬੈਲਟ, ਯਾਨੀ ਕਿ ਅੱਗੇ ਮੋਹਾਲੀ, ਕੁਰਾਲੀ, ਕੀਰਤਪੁਰ, ਰੋਪੜ, ਅਨੰਦਪੁਰ ਸਾਹਿਬ ਅਤੇ ਨੰਗਲ ਅਤੇ ਨਵਾਂ ਸ਼ਹਿਰ ਦੀ ਜਿਹੜੀ ਬੈਲਟ ਪੈਂਦੀ ਹੈ, ਇਹਦੇ ਵਿੱਚ ਮੀਂਹ ਦੇ ਉਮੀਦਾਂ ਬਣ ਸਕਦੀਆਂ ਨੇ, ਪਰ ਕੋਈ ਵੱਡੀ ਕਾਰਵਾਈ ਨਹੀਂ ਹੈ ਜੀ। ਮੇਨ ਜਿਹੜਾ ਮੁੱਦਾ ਹੈ ਜੀ ਉਹ ਹੈ ਸਤਾਰਾਂ ਅਤੇ ਅਠਾਰਾਂ ਤਰੀਕ ਦਾ, ਜਿਹਦੇ ਬਾਰੇ ਤੁਸੀਂ ਥੱਲੇ ਦੇਖ ਸਕਦੇ ਹੋ ਯੈਲੋ ਅਲਰਟ ਵੀ ਜਾਰੀ ਹੋ ਚੁੱਕੇ ਨੇ ਜੀ ਮੀਂਹ ਦੇ। ਅਤੇ ਇਹ ਗੱਲ ਕਰੀਏ ਤਾਂ ਸਤਾਰਾਂ ਤਰੀਕ ਨੂੰ ਪੰਜਾਬ ਦੇ ਵਿੱਚ ਸੰਘਣਾ ਮੀਂਹ ਹੈ ਜੀ ਅਤੇ ਹਲਕਾ ਦਰਮਿਆਨਾ ਮੀਂਹ ਹਰਿਆਣੇ ਵਿੱਚ ਹੈ, ਅਤੇ ਅਠਾਰਾਂ ਤਰੀਕ ਨੂੰ ਸੰਘਣਾ ਮੀਂਹ ਦੋਨਾਂ ਪੰਜਾਬ ਅਤੇ ਹਰਿਆਣਾ ਸਟੇਟ ਵਿੱਚ ਦੱਸਿਆ ਗਿਆ ਹੈ। ਅਜਿਹਾ ਕੋਈ ਸਪੈਸੀਫਿਕ ਨਹੀਂ ਹੈ ਕਿ ਇਸ ਇਲਾਕੇ ਵਿੱਚ ਜ਼ਿਆਦਾ ਮੀਂਹ ਹੋਵੇਗਾ, ਇਸ ਇਲਾਕੇ ਵਿੱਚ ਘੱਟ ਹੋਵੇਗਾ, ਕਿਉਂਕਿ ਇਹ ਜਿਹੜੇ ਸਿਸਟਮ ਨੇ ਅਚਾਨਕ ਬੱਦਲ ਬਣ ਜਾਂਦੇ ਨੇ। ਇੱਕ ਜ਼ਿਲ੍ਹੇ ਤੋਂ ਜਾਂ ਇੱਕ ਪਿੰਡ ਤੋਂ ਮੀਂਹ ਸ਼ੁਰੂ ਹੁੰਦਾ ਹੁੰਦਾ ਅੱਗੇ ਲੰਘ ਜਾਂਦਾ ਹੈ ਜੀ, ਅਤੇ ਕਈ ਵਾਰੀ ਕਿਸੇ ਇਲਾਕੇ ਦੇ ਵਿੱਚ ਮੀਂਹ ਸੰਘਣੇ ਹੁੰਦੇ ਹੋਣ ਦੇ ਬਾਵਜੂਦ ਵੀ ਬੱਦਲਵਾਈ ਇੰਨੀ ਨਹੀਂ ਹੁੰਦੀ ਕਿ ਉੱਥੇ ਲੱਗ ਸਕੇ ਕਿ ਇੰਨਾ ਮੀਂਹ ਹੋਵੇਗਾ। ਇਹ ਮੌਨਸੂਨੀ ਕਾਰਵਾਈਆਂ ਜਿਹੜੀਆਂ ਨੇ ਇਹ ਲਗਾਤਾਰ ਪ੍ਰੀ ਮੌਨਸੂਨ ਤੋਂ ਬਾਅਦ ਮਿਡ ਮੌਨਸੂਨ ਦੇ ਵਿੱਚ ਚੱਲਦੀ ਰਹਿੰਦੀ, ਜਿਹੜੇ ਕੋਈ ਮੌਨਸੂਨ ਮੱਧ ਆਪਣੇ ਉਮਰ ਦੇ ਵਿੱਚ ਪਹੁੰਚਦਾ ਹੈ ਤਾਂ ਇਹ ਹਾਲਾਤ ਬਣਦੇ ਰਹਿੰਦੇ ਪੰਜਾਬ ਦੇ ਵਿੱਚ। ਗੱਲ ਕਰ ਲਈਏ ਅਗਰ ਕਿਵੇਂ ਦੇ ਹਾਲਾਤ ਬਣ ਸਕਦੇ ਨੇ ਤੇ ਤਾਂ ਮੇਨ ਦੱਸਿਆ ਗਿਆ ਹੈ ਜੀ ਥੰਡਰਸਟਾਰਮ, ਲਾਈਟਨਿੰਗ ਅਤੇ ਆਈਸੋਲੇਟਡ ਪਲੇਸਾਂ 'ਤੇ ਹੋਵੇਗੀ। ਥੰਡਰਸਟਾਰਮ ਯਾਨੀ ਕਿ ਗਰਜ ਚਮਕ ਵਰਗੇ ਹਾਲਾਤ ਬਣਨਗੇ, ਲਾਈਟਨਿੰਗ ਯਾਨੀ ਕਿ ਮੀਂਹ ਦੇ ਨਾਲ ਨਾਲ ਥੋੜ੍ਹੀ ਬਹੁਤੀ ਬਿਜਲੀ ਦੀ ਜਿਹੜੀ ਚਮਕਦੀ ਹੈ ਉਹ ਵੀ ਹੋਣ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਨੇ। ਝੱਖੜ ਝੁੱਲਣ ਦੇ ਪੂਰੇ ਪੂਰੇ ਚਾਂਸ ਨੇ, ਜਿਹਦੇ ਵਿੱਚ ਜਿਹੜੀ ਕੋਈ ਫਿਲਹਾਲ ਹਵਾ ਦੀ ਕੋਈ ਚੇਤਾਵਨੀ ਨਹੀਂ ਆਈ ਕਿ ਕਿੰਨੀ ਤੇਜ਼ ਹਵਾ ਚੱਲ ਸਕਦੀ ਹੈ। ਉਹਦੇ ਬਾਰੇ ਜੋ ਵੀ ਚੇਤਾਵਨੀ ਹੋਵੇਗੀ ਉਹ ਸੋਲਾਂ ਤਰੀਕ ਸ਼ਾਮ ਨੂੰ ਅਲਰਟ ਜੋ ਜਾਰੀ ਹੋਣਗੇ, ਯਾਨੀ ਕਿ ਸਤਾਰਾਂ ਤਰੀਕ ਸਵੇਰ ਦੇ ਵੇਲੇ ਤੁਹਾਨੂੰ ਅਸੀਂ ਉਹ ਵੀਡੀਓ ਲੈ ਕੇ ਹਾਜ਼ਰ ਹੋ ਜਾਵਾਂਗੇ ਜੀ। ਉਦੋਂ ਤੱਕ ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਲਗਾਤਾਰ ਵੀਡੀਓਜ਼ ਦੇਖਣ ਦੇ ਲਈ ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ। ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਸਾਡੀ ਵੀਡੀਓਜ਼ ਨੂੰ। ਕਮੈਂਟ ਕਰਕੇ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਦਿਓ ਤਾਂ ਕਿ ਅਸੀਂ ਜਾਣ ਸਕੀਏ ਤੁਹਾਡੇ ਦਰਸ਼ਕ ਵੀਰ ਸਾਨੂੰ ਕਿਸ ਇਲਾਕੇ ਤੋਂ ਦੇਖ ਰਹੇ ਨੇ ਤੇ ਕੀ ਕੀ ਉਹਨਾਂ ਦੇ ਇਲਾਕੇ ਵਿੱਚ ਮੌਸਮ ਦੇ ਹਾਲਾਤ ਨੇ। ਇਹ ਸੀ ਜੀ ਅਪਡੇਟ। ਨਵੀਂ ਅਪਡੇਟ ਜਦੋਂ ਵੀ ਆਵੇਗੀ ਚੈਨਲ ਤੇ ਜਲਦ ਲੈ ਕੇ ਹਾਜ਼ਰ ਹੋਵਾਂਗੇ। ਦੁਪਹਿਰ ਅਤੇ ਸ਼ਾਮ ਦੀ ਵੀਡੀਓ ਦੇਖਣ ਲਈ ਚੈਨਲ ਸਬਸਕ੍ਰਾਈਬ ਕਰ ਦਿਓ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।